ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਦੀ ਗਤੀਵਿਧੀ ਹੈ ਪਾਲਤੂ ਜਾਨਵਰਾਂ ਨੂੰ ਛਾਂਟਣਾ। ਇਸ ਗਤੀਵਿਧੀ ਦਾ ਮੁੱਖ ਉਦੇਸ਼ ਬੱਚਿਆਂ ਨੂੰ ਪਾਲਤੂ ਜਾਨਵਰਾਂ ਦੀ ਜਾਣ ਪਹਿਚਾਣ ਕਰਾਉਣੀ। ਨਵਜੋਤ ਬੇਟਾ, ਤੁਹਾਡੇ ਸਾਹਮਣੇ ਕੁਝ ਜਾਨਵਰਾਂ ਦੇ ਫਲੈਸ਼ ਕਾਰਡ ਪਏ ਨੇ। ਇਹਨਾਂ ਵਿੱਚੋਂ ਪਾਲਤੂ ਜਾਨਵਰਾਂ ਨੂੰ ਛਾਂਟੋ ਜੋ ਅਸੀਂ ਘਰਾਂ ਵਿੱਚ ਪਾਲਦੇ ਹਾਂ। Very good. Very good. Riyan ਬੇਟਾ। ਨਾਈਸ ਬੇਟਾ।